ਸੰਗਤ ਜੀ, ਫਤਿਹ ਦੀ ਸਾਂਝ ਪਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਦਿਨ ਪੰਜ ਫਰਵਰੀ ਤੇ ਅੱਜ ਦਾ ਦਿਨ ਸਾਡੇ ਸਿੱਖੀ ਇਤਿਹਾਸ ਵਿੱਚ ਤੇ ਸਾਡੇ ਸਿੱਖਾਂ ਲਈ ਤੇ ਸਿੱਖ ਕੌਮ ਲਈ ਤੇ ਸਾਡੇ ਧਰਮ ਲਈ ਬਹੁਤ ਹੀ ਅਹਿਮ ਦਿਨ ਤੇ ਬੜਾ ਹੀ ਵੱਡਾ ਦਿਨ ਹੈ। ਇਸ ਦਿਨ ਬਹੁਤ ਹੀ ਦਰਦਨਾਕ ਤੇ ਬਹੁਤ ਵੱਡਾ ਹਾਦਸਾ ਵਾਪਰਿਆ ਸੀਗਾ ਸਾਡੇ ਸਿੱਖਾਂ ਨਾਲ ਤੇ ਸਾਡੇ ਬਜ਼ੁਰਗਾਂ ਤੇ ਸਾਡੇ ਬੱਚਿਆਂ ਨਾਲ। ਤੇ ਅੱਜ ਦਾ ਦਿਨ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਅੱਜ ਦੇ ਦਿਨ ਪੰਜ ਫਰਵਰੀ ਸਤਾਰਾਂ ਸੌ ਬਾਹਠ ਈਸਵੀ ਨੂੰ ਵੱਡਾ ਘੱਲੂਘਾਰਾ, ਜਿਸ ਵਿੱਚ ਚਾਲੀ ਤੋਂ ਪੰਜਾਹ ਹਜ਼ਾਰ ਸਾਡੇ ਸਿੱਖ ਤੇ ਬੱਚੇ, ਬਜ਼ੁਰਗ ਮਾਰੇ ਗਏ ਸਨ। ਤੇ ਆਓ ਜੋ ਤੁਹਾਨੂੰ ਉਸ ਵੱਡੇ ਘੱਲੂਘਾਰੇ ਦੇ ਇਤਿਹਾਸ ਬਾਰੇ ਜਾਣਕਾਰੀ ਦਿੰਦੇ ਹਾਂ। ਤੇ ਆਜੋ ਜੀ, ਇਹ ਘਟਨਾ ਸਤਾ ਪੰਜ ਫਰਵਰੀ ਸਤਾਰਾਂ ਸੌ ਬਾਹਠ ਈਸਵੀ ਨੂੰ ਹੋਈ ਸੀਗੀ ਤੇ ਇਹ ਘਟਨਾ ਅਫਗਾਨ ਦੇ ਧਾੜਵੀ ਅਹਿਮਦ ਸ਼ਾਹ ਅਬਦਾਲੀ ਵੱਲੋਂ ਕੀਤੀ ਗਈ ਸੀ। ਤੇ ਇਹ ਘਟਨਾ ਮਲੇਰਕੋਟਲਾ ਦੇ ਨੇੜੇ ਪਿੰਡ ਕੂਪ ਰਹੀੜਾ, ਜ਼ਿਲ੍ਹਾ ਸੰਗਰੂਰ ਵਿਖੇ ਵਾਪਰੀ ਸੀਗੀ। ਤੇ ਘਟਨਾ ਦਾ ਕਾਰਨ ਕੀ ਸੀਗਾ? ਅਬਦਾਲੀ ਸਿੱਖਾਂ ਦੀ ਵੱਧਦੀ ਹੋਈ ਤਾਕਤ ਤੇ ਵੱਧਦੀ ਹੋਈ ਤਾਦਾਦ ਤੋਂ ਬਹੁਤ ਹੀ ਦੁਖੀ ਸੀਗਾ ਤੇ ਬਹੁਤ ਹੀ ਚਿੰਤਿਤ ਸੀਗਾ ਚਿੰਤਿਤ ਸੀਗਾ ਤੇ ਜਿਸ ਕਰਕੇ ਉਹ ਸਿੱਖਾਂ ਨੂੰ ਜੜ੍ਹੋਂ ਖਤਮ ਕਰਨਾ ਚਾਹੁੰਦਾ ਸੀਗਾ। ਤੇ ਉਸ ਨੂੰ ਪਤਾ ਲੱਗਦਾ ਹੈ ਕਿ ਚਾਲੀ ਤੋਂ ਪੰਜਾਹ ਹਜ਼ਾਰ ਸਿੱਖ ਲਗਭਗ ਤੇ ਚਾਲੀ ਤੋਂ ਪੰਜਾਹ ਹਜ਼ਾਰ ਸਿੱਖ, ਜਿਸ ਵਿੱਚ ਬੱਚੇ, ਬੀਬੀਆਂ ਤੇ ਬਜ਼ੁਰਗ ਸਨ, ਉਹ ਮਾਲਵੇ ਵੱਲ ਨੂੰ ਜਾ ਰਹੇ ਸੀਗੇ ਤੇ ਉਸਨੇ ਅਚਾਨਕ ਉਹਨਾਂ ਤੇ ਹਮਲਾ ਕਰ ਦਿੱਤਾ। ਫਿਰ ਸਿੱਖਾਂ ਨੇ ਕੀ ਰਣਨੀਤੀ ਬਣਾਈ? ਤੇ ਸਿੱਖਾਂ ਨੇ ਰਣਨੀਤੀ ਬਣਾਈ ਤੇ ਆਪਣੇ ਪਰਿਵਾਰਾਂ ਨੂੰ ਘੇਰੇ ਦੇ ਵਿਚਕਾਰ ਰੱਖਿਆ, ਠੀਕ ਹੈ ਜੀ, ਤੇ ਬਾਹਰਲੇ ਪਾਸੇ ਜੰਗਜੂ ਯੋਧਿਆਂ ਨੂੰ, ਬਾਹਰਲੇ ਪਾਸੇ ਮਤਲਬ ਜੰਗਜੂ ਯੋਧਿਆਂ ਨੂੰ ਦੀ ਕੰਧ ਬਣਾਈ ਤੇ ਸਿੱਖਾਂ ਦੀ ਅਗਵਾਈ ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਜੋ ਸਿੱਖ ਕੌਮ ਦੇ ਮਹਾਨ ਜਰਨੈਲ ਹੋਏ ਹਨ, ਤੇ ਸਰਦਾਰ ਚੜ੍ਹਤ ਸਿੰਘ ਕਰ ਰਹੇ ਸਨ, ਠੀਕ ਹੈ ਜੀ। ਤੇ ਇਹਦੇ ਵਿੱਚ ਕਿੰਨਾ ਕੁ ਜਾਨੀ ਤੇ ਮਾਲੀ ਨੁਕਸਾਨ ਹੋਇਆ, ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ। ਇਸ ਜੰਗ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋਇਆ। ਇੱਕੋ ਦਿਨ ਵਿੱਚ ਲਗਭਗ ਪੱਚੀ ਤੋਂ ਪੈਂਤੀ ਹਜ਼ਾਰ ਦੇ ਵਿਚਾਲੇ ਸਿੱਖ ਸ਼ਹੀਦ ਹੋ ਗਏ ਸਨ ਤੇ ਜਿਸ ਦੀ ਵੱਡੀ ਗਿਣਤੀ ਵਿੱਚ ਬੱਚੇ, ਬਜ਼ੁਰਗ ਅਤੇ ਔਰਤਾਂ ਸ਼ਾਮਲ ਸਨ। ਇਸ ਕਰਕੇ ਇਸ ਨੂੰ ਵੱਡਾ ਘੱਲੂਘਾਰਾ ਦਾ ਨਾਮ ਦਿੱਤਾ ਜਾਂਦਾ ਹੈ, ਠੀਕ ਹੈ ਜੀ। ਤੇ ਬਾਕੀ ਇੰਨੇ ਵੱਡੇ ਨੁਕਸਾਨ ਦੇ ਬਾਵਜੂਦ ਵੀ ਸਿੱਖਾਂ ਦਾ ਹੌਸਲਾ ਨਹੀਂ ਟੁੱਟਿਆ। ਹੈਰਾਨੀ ਦੀ ਗੱਲ ਹੈ ਕਿ ਇਸ ਘਟਨਾ ਦੇ ਤਿੰਨ ਮਹੀਨਿਆਂ ਬਾਅਦ ਸਿੱਖਾਂ ਨੇ ਅੰਮ੍ਰਿਤਸਰ ਵਿਖੇ ਦੁਬਾਰਾ ਇਕੱਠੇ ਹੋ ਕੇ ਅਬਦਾਲੀ ਦੀਆਂ ਫੌਜਾਂ ਨੂੰ ਟੱਕਰ ਦਿੱਤੀ ਤੇ ਕੁਝ ਹੀ ਸਾਲਾਂ ਵਿੱਚ ਪੰਜਾਬ ਵਿੱਚ ਸਿੱਖ ਮਿਸਲਾਂ ਦਾ ਰਾਜ ਸਥਾਪਿਤ ਹੋ ਗਿਆ ਸੀਗਾ। ਤੇ ਅੱਜ ਯਾਦਗਾਰ ਕੂਪ ਰੋਹੀੜਾ ਵਿਖੇ ਇਸ ਮਹਾਨ ਸ਼ਹਾਦਤ ਦੀ ਯਾਦ ਵਿੱਚ ਇੱਕ ਵਿਸ਼ਾਲ ਯਾਦਗਾਰੀ ਮੀਨਾਰ ਬਣੀ ਹੋਈ ਹੈ, ਜੋ ਸਾਨੂੰ ਸਾਡੇ ਪੁਰਖਿਆਂ ਦੀ ਬਹਾਦਰੀ ਦੀ ਯਾਦ ਦਿਵਾਉਂਦੀ ਹੈ। ਤੇ ਕੀ ਤੁਸੀਂ ਇਸ ਘਟਨਾ ਨਾਲ ਜੁੜੇ ਕਿਸੇ ਖਾਸ ਜਰਨੈਲ ਜਾਂ ਉਸ ਸਮੇਂ ਦੀਆਂ ਹੋਰ ਜੰਗਾਂ ਬਾਰੇ ਵਿਸਤਾਰ ਵਿੱਚ ਜਾਣਨਾ ਚਾਹੁੰਦੇ ਹੋ ਤਾਂ ਜ਼ਰੂਰ ਦੱਸਿਓ ਸੰਗਤ ਜੀ। ਬਾਕੀ ਸਾਰੇ ਮੇਰੇ ਵੀਰ ਭੈਣ ਭਰਾਵਾਂ ਨੂੰ ਅੱਜ ਮੈਂ ਇਹ ਛੋਟੇ ਜਿਹੇ ਮਿੰਨੀ ਬਲੌਗ ਰਾਹੀਂ ਇਹ ਜੋ ਅੱਜ ਦਾ ਸੀਗਾ ਕੁਰਬਾਨੀ ਦਾ ਦਿਨ ਸਾਡੇ ਸਿੱਖ ਇਤਿਹਾਸ ਵਿੱਚ ਬਹੁਤ ਹੀ ਵੱਡਾ, ਜਿਸ ਵਿੱਚ ਸਾਡੇ ਪੈਂਤੀ ਤੋਂ ਚਾਲੀ ਹਜ਼ਾਰ ਨੌਜਵਾਨ ਸਿੱਖ ਬੱਚੇ ਤੇ ਬਜ਼ੁਰਗਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀਗਾ ਤੇ ਉਹਨਾਂ ਦੀ ਲਾਸਾਨੀ ਕੁਰਬਾਨੀ ਨੂੰ ਸਦਾ ਹੀ ਯਾਦ ਰੱਖਿਆ ਜਾਊਗਾ। ਤੇ ਇੰਨਾ ਕੁ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ, ਜੇ ਮੇਰੇ ਤੋਂ ਕੋਈ ਗਲਤੀ ਸ਼ਲਤੀ ਹੋ ਗਈ ਹੋਵੇ, ਕਿਉਂਕਿ ਦੇਖੋ ਦੱਸਦੇ ਹੋਏ ਕੁਝ ਵੀ ਕੁਝ ਗਲਤ ਬੋਲਿਆ ਹੀ ਜਾਂਦਾ, ਕੁਝ ਗਲਤੀਆਂ ਮਤਲਬ ਕਿ ਰਹਿ ਜਾਂਦੀਆਂ ਹਨ, ਤੇ ਆਪਣਾ ਛੋਟਾ ਬੱਚਾ ਤੇ ਆਪਣਾ ਛੋਟਾ ਭਰਾ ਸਮਝ ਕੇ ਮਾਫ ਕਰਿਓ ਸੰਗਤ ਜੀ। ਬਾਕੀ ਆਪਾਂ ਐਦਾਂ ਹੀ ਤੁਹਾਡੇ ਨਾਲ ਹੋਰ ਇਤਿਹਾਸ ਤੇ ਹੋਰ ਜੋ ਕਿ ਨਿਊਜ਼ ਜੋ ਕਿ ਪੰਜਾਬ ਦੇ ਸਾਡੇ ਦੇਸ਼ ਨਾਲ ਜੋ ਕਿ ਲਾ ਲਓ ਤੁਸੀਂ ਜੋ ਚੱਲ ਰਿਹਾ ਹੁੰਦਾ ਟ੍ਰੈਂਡਿੰਗ ਮਸਲੇ, ਜੋ ਕਿ ਚਰਚਿਤ ਮੁੱਦਿਆਂ ਬਾਰੇ ਆਪਾਂ ਐਦਾਂ ਹੀ ਚਾਨਣਾ ਪਾਉਂਦੇ ਰਹਾਂਗੇ। ਤੇ ਇੰਨਾ ਕੁ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ, ਤੁਹਾਡਾ ਛੋਟਾ ਵੀਰ ਗੁਰੀ ਤੁਹਾਡੇ ਤੋਂ ਇਜਾਜ਼ਤ।